ਥੋੜਾ ਲਾਗੇ ਆ ਜਾਓ, ਜਿੰਨਾ ਕੁ ਲਾਗੇ ਆ ਜਾਓ। ਥੋੜਾ ਇੱਧਰ ਨੂੰ ਜਾਓ। ਇੱਥੇ ਹੋਏ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕਸਰ ਅਮਨ ਨਗਰ ਵੱਲੋਂ Guru Nanak Sewa simran federation ਵੱਲੋਂ ਜੋ ਮੁਹਿੰਮ ਇੱਕ ਰੁੱਖ ਔਲਾਦ ਲਈ ਔਰ ਇੱਕ ਰੁੱਖ ਪੰਜਾਬ ਲਈ ਦੀ ਮੁਹਿੰਮ ਦਾ ਅ, ਤਹਿਤ ਅੱਜ ਅਸੀਂ ਕਰਾਹਾਂ ਪਿੰਡ ਵਿੱਚ ਪਹੁੰਚੇ ਹਾਂ। ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਦੇ ਘਰ ਬੜੇ ਪਿਆਰ ਦੇ ਨਾਲ ਸ- ਸਾਰੇ ਸੇਵਾਦਾਰਾਂ ਨੇ ਪ੍ਰਸ਼ਾਦਾ ਛਕਿਆ ਤੇ ਇੱਥੇ ਇਹਨਾਂ ਦੀ ਬਾਗਬਾਨੀ ਚ ਆਏ ਸੀ। ਆ ਬਾਥੂ ਦਾ ਬੂਟਾ ਵੇਖ ਕੇ ਮੈਂ ਹੈਰਾਨ ਹੋ ਗਿਆ ਵੀ ਬੱਲੇ, ਕਿੱਡਾ ਵੱਡਾ ਬੂਟਾ ਬਾਥੂ ਦਾ। ਇਹ ਬਨਸਪਤੀ ਹੈ, ਸੱਚੇ ਪਾਤਸ਼ਾਹ ਜੀ ਨੂੰ ਪ੍ਰਫੁੱਲਤ ਕਰੇ। ਸੋ ਇੱਥੇ ਵੀ ਅੱਜ ਅਸੀਂ ਕੁਝ ਫਲਾਂ ਦੇ ਇਹ, ਬੂਟੇ ਲਾਏ ਨੇ, ਕੁਝ ਸ਼ਾਨਦਾਰ ਬੂਟੇ ਲਾਏ ਨੇ ਤੇ ਮੈਂ ਦਰਸ਼ਨ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਵੀ ਵੇਖ ਕੇ ਲਵਾਇਓ ਵੀ ਜਿੱਥੇ ਕਿਤੇ ਪੱਟਣੇ ਨਾ ਪੈਣ, ਤੇ ਸਗੋਂ ਅੱਗੇ ਆਉਣ ਵਾਲੇ ਸਮੇਂ 'ਚ ਬਹੁਤ ਲੋੜ ਹੈ। ਸੋ ਅੱਜ ਇੱਥੇ ਅਸੀਂ ਇਹਨਾਂ ਦੇ ਘਰ 'ਚ ਵੀ ਦਰਖਤ ਲਾਏ ਆ ਔਰ ਥੋੜੇ ਤੋਂ ਬਾਅਦ ਅ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਇਤਿਹਾਸਕ ਸਥਾਨ ਇਸ ਨਗਰ ਦੇ ਵਿੱਚ ਕਰਾਹਾਂ ਸਾਹਿਬ ਹੈ। ਗੁਰਦੁਆਰਾ ਸਾਹਿਬ ਜਾ ਕੇ ਵੀ ਅਸੀਂ ਦਰਖਤ ਲਾਉਣੇ ਆ, ਉੱਥੇ ਵੀ ਆਪ ਜੀ ਦੇ ਨਾਲ ਦੋ ਮਿੰਟਾਂ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।